ਭਾਈ ਹਰਨੇਕ ਸਿੰਘ ਹੈ।
ਕੀ ਮਾਮਲਾ ਜਿਹੜਾ ਅਹ ਜਿਹੜੀ ਗੋਲੀ ਚੱਲੀ?
ਇਹ ਭਾਜੀ ਕੋਈ ਪੁਰਾਣੀ ਰੰਜਿਸ਼ ਚੱਲਦੀ ਆਉਂਦੀ ਹੈ, ਕੋਈ ਡੇਢ ਕੁ ਕਿੱਲੇ ਪੈਲੀ ਦਾ ਰੱਟਾ, ਉਹਦੇ ਬੇਸ 'ਤੇ ਇਹਨਾਂ ਨੇ ਆਣ ਕੇ ਤੇ ਮੇਰੇ ਬ੍ਰਦਰ ਨੂੰ ਗੋਲੀਆਂ ਮਾਰ ਕੇ ਤੇ ਮਾਰ ਦਿੱਤਾ।
ਹਾਂਜੀ। ਹੂੰ ਕੌਣ ਸੀ ਜਿਹਨੇ ਮਾਰਿਆ?
ਠੀਕ ਹੈ, ਇਹ ਚਾਚੇ ਦੇ ਪੋਤੇ ਆ ਜੀ ਹਰਪਾਲ ਸਿੰਘ।
ਹੂੰ ਹੂੰ ਤੇ ਦਰਖਾਸਤ ਦਿੱਤੀ ਗਈ ਇਸ ਸੰਬੰਧ ਵਿੱਚ?
ਹਾਂਜੀ। ਦਰਖਾਸਤ ਸਰ ਆਵੇ ਹੋ ਰਹੀ ਕਾਰਵਾਈ ਪ੍ਰਸ਼ਾਸਨ ਦੇ ਹੋ ਅ, ਕੋਈ ਨਹੀਂ ਹੋਈ ਸਰ, ਹੋ ਰਿਹਾ ਜੀ ਸ਼ਾਇਦ।
ਕੋਈ ਹੋਈ ਕਾਰਵਾਈ ਹੁਣ ਤੱਕ?
ਹੋ ਸਕਦਾ।
ਤੁਸੀਂ ਕੀ ਲੱਗਦੇ ਇਹਨਾਂ ਦੇ?
ਮੈਂ ਸਰ ਭਰਾ ਲੱਗਦਾ।
ਤੁਹਾਡੇ ਤੋਂ ਵੱਡਾ ਇਹ ਨਿੱਕਾ?
ਨਹੀਂ ਸਰ, ਮੇਰੇ ਤੋਂ ਛੋਟਾ ਹੈ।
ਕਿੰਨੀ ਕੁ ਉਮਰ ਸੀ ਇਹਨਾਂ ਦੀ?
ਉਹਨਾਂ ਦੀ ਤਕਰੀਬਨ ਸਰ ਚਾਲੀ ਕੁ ਸਾਲ।
ਹੂੰ
ਕੀ ਮੰਗ ਕਰੋਗੇ ਹੁਣ?
ਮੰਗ ਸਰ ਅਸੀਂ ਪ੍ਰਸ਼ਾਸਨ ਤੋਂ ਕਰਦੇ ਹਾਂ, ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ।
ਹੂੰ।
ਠੀਕ ਹੈ।
ਮੇਰਾ ਨਾਮ ਪ੍ਰਤਾਪ ਸਿੰਘ ਆ, ਮੇਰਾ ਪਿੰਡ ਦਲੇਰ ਸਾਹਿਬ ਆ।
ਹਾਂਜੀ।
ਮੈਂ ਮੁੰਡੇ ਦਾ ਅ, ਜੋ ਮਰਨ ਵਾਲਾ ਮੁੰਡਾ ਉਹਨਾਂ ਦਾ ਅ, ਜੀਜਾ ਜੀ ਲੱਗਦਾ ਵਾਂ।
ਹਾਂਜੀ।
ਤੇ ਅੱਜ ਸਵੇਰੇ ਮੇਰੇ ਇਸ ਵਕਤ ਜਦੋਂ ਮੈਂ ਫੋਨ ਆਇਆ ਅ, ਮੇਰੀ ਅ, ਸਾਲੇਹਾਰ ਦਾ ਕਿ ਇਸ ਤਰ੍ਹਾਂ ਮੇਰੇ ਘਰ ਨੂੰ ਅ, ਵੀ ਗੋਲੀਆਂ ਮਾਰ ਕੇ ਮਾਰਤਾ ਬਹਾਲ ਸਿੰਘ ਨੇ, ਤੇ ਉਹਨਾਂ ਦੇ ਨਾਲ ਨਾਲ ਇਹਨਾਂ ਦੇ ਗੁਆਂਢੀ ਦੇ ਚਾਚਾ ਤਾਇਆ ਸੀ, ਤੇ ਉਹਨਾਂ ਦੀ ਜੋ ਜਨਾਨੀ ਸੀ ਉਹਨਾਂ ਨੇ ਲਲਕਾਰਾ ਮਾਰ ਕੇ ਕਿਹਾ ਕਿ ਇਹਨੂੰ ਗੋਲੀ ਮਾਰੋ ਵੀ ਆ।
ਹੂੰ
ਉਹ ਡਿਊਟੀ ਕਰਦਾ ਸੀ ਤੇ ਇੱਥੇ ਹਰੀਕੇ, ਤੇ ਹਰੀਕੇ ਤੋਂ ਜੇ ਆਇਆ ਸੀ ਤੇ ਘਰੇ ਜੇ ਵੜਿਆ ਸੀ ਤੇ ਉਹਨਾਂ ਨੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ, ਤੇ ਉਹ ਗਾਲਾਂ ਕੱਢ- ਕੱਢਣੀਆਂ ਸ਼ੁਰੂ ਕਰਤੀਆਂ ਤੇ ਇਹਨੇ ਆਪਦਾ ਬਾਹਰ ਵਾਲਾ ਘ- ਬੂਹਾ ਵੇਖਿਆ ਕਿ ਬਾਹਰ ਕੌਣ ਗਾਲਾਂ ਕੱਢਦਾ, ਵੀ ਇਹਨੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਮੈਨੂੰ ਨਾ ਗਾਲਾਂ ਕੱਢੋ, ਤੇ ਪਰ ਉਹਨਾਂ ਨੇ ਅ, ਉਹਨਾਂ ਦੇ ਹੱਥ ਰਾਈਫਲ ਸੀ ਬਹਾਲ ਸਿੰਘ ਦੇ।
ਹੂੰ ਹੂੰ
ਬਹਾਲ ਸਿੰਘ ਦੀ ਜਿਹੜੀ ਰਾਈਫਲ ਉਹਦੀ ਘਰ ਵਾਲੀ ਫੜਾ ਰਹੀ ਸੀ, ਤੇ ਉਹਦੇ ਲਾਗੇ ਇੱਕ ਅ, ਚਾਚਾ ਮੰਗਤ ਸਿੰਘ ਸੀਗਾ, ਉਹਦੀ ਘਰ ਵਾਲੀ ਉਹਨੂੰ ਕਹਿੰਦੇ ਸੀ ਅੱਜ ਪੋਤੇ ਜਾਵੇ ਨਾ, ਅੱਜ ਸੁੱਕਾ ਜਾਵੇ ਨਾ।
ਹੂੰ
ਤੇ ਸਾਡਾ ਇਹ ਤਾਂ, ਅ, ਪ੍ਰਸ਼ਾਸਨ ਅੱਗੇ ਮੰਗ ਆ ਕਿ ਸਾਨੂੰ ਇਹਦਾ ਇਨਸਾਫ।
ਰਾਜਦੀਪ ਕੌਰ।
ਕੀ ਗੱਲਬਾਤ ਸੀ ਜਿਹੜਾ ਕੋਈ ਝਗੜਾ ਚੱਲਦਾ, ਕੋਈ ਰੰਜਿਸ਼ ਚੱਲਦੀ ਜਿਹੜਾ ਤੁਹਾਡੇ ਪਤੀ ਦਾ ਕਤਲ ਹੋਇਆ?
ਹਾਂਜੀ, ਸਾਡਾ ਜ਼ਮੀਨ ਦਾ ਰੌਲਾ ਚੱਲਦਾ ਸੀਗਾ।
ਹਾਂਜੀ।
ਇਹਨਾਂ ਨਾਲ ਤੇ ਇਹਨਾਂ ਨੇ ਰਲ ਕੇ ਚਾਰ ਪੰਜ ਘਰਾਂ, ਦੋ ਤਿੰਨ ਘਰਾਂ ਨੇ ਮੇਰੇ ਘਰ ਵਾਲੇ ਨੂੰ ਗੋਲੀ ਮਾਰ ਕੇ ਮਾਰਤਾ।
ਤੇ ਕ- ਕੌਣ ਨੇ ਤੇ ਕੀ ਲੱਗਦੇ ਸੀ ਤੁਹਾਡੇ?
ਸਾਡੇ ਚਾਚੇ ਦੇ ਪੁੱਤਾਂ ਨਾਲੇ ਮਾਸੀ ਦੇ ਪੁੱਤ ਨੇ, ਨਾਲੇ ਚਾਚੇ ਲੱਗਦੇ ਨੇ।
ਕਿਹੜਾ ਪਿੰਡ ਕਿਹੜਾ?
ਨੱਥੂਪੁਰ।
ਤਾਂ ਕਿੰਨੇ ਜਣੇ ਇਹ ਜਿਹਨਾਂ ਨੇ ਮਾਰਿਆ?
ਪੰਜ ਛੇ ਜਣੇ ਸੀਗੇ।
ਹਾਂਜੀ।
ਹੂੰ
ਕੀ ਰੰਜਿਸ਼ ਕੀ ਆ?
ਜ਼ਮੀਨ ਦਾ ਰੌਲਾ।
ਹੂੰ
ਕੋਈ ਕੇਸ ਵੀ ਚੱਲਣ ਦਿਆ ਕੋਈ?
ਹਾਂਜੀ, ਕੇਸ ਚੱਲਦਾ।
ਹਾਂਜੀ। ਤੇ ਕੀ ਮੰਗ ਕਰੋਗੇ ਹੁਣ?
ਮੇਰੇ ਘਰ ਵਾਲੇ ਨੂੰ ਇਨਸਾਫ ਚਾਹੀਦਾ ਹੈ, ਮੇਰੇ ਘਰ ਵਾਲੇ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਜਿਨ੍ਹਾਂ ਨੇ ਮਾਰਿਆ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ।
ਕਿੰਨੇ ਬੱਚੇ ਕਿੰਨੇ ਤੁਹਾਡੇ?
ਮੇਰਾ ਇੱਕ ਪੁੱਤ ਹੈ,
ਹੂੰ।
ਨਾਬਾਲਗ ਹੀ ਹੈ ਜੀ।
ਹਾਂਜੀ।
ਇਹ ਨਾ ਨੱਥੂਪੁਰ ਇੱਕ ਕਤਲ ਹੋਇਆ ਵਾ, ਆਪਣਾ Ranjit Singh Rana ਸੀਗਾ, ਗ੍ਰੰਥੀ ਸੀਗਾ ਉਹ। ਉਹਦੇ ਚਾਚੇ ਦਾ ਮੁੰਡਾ ਸੀ ਤੇ ਮਾਸੀ ਦਾ ਬੇਟਾ ਵੀ ਨਾਲ ਸੀਗਾ, ਅ, ਹਰਪਾਲ ਸਿੰਘ ਫੌਜੀ।
ਜੀ।
ਇਹਨਾਂ ਦਾ ਕੋਈ ਡਿਸਪਿਊਟ ਸੀ ਪ੍ਰਾਪਰਟੀ ਦਾ ਪੁਰਾਣਾ, ਉਹਨੂੰ ਲੈ ਕੇ ਕੋਈ ਗੱਲਬਾਤ ਹੋਈ ਹੈ ਤੇ ਇਹਨੇ ਆਪਣੇ ਹਥਿਆਰ ਦੇ ਨਾਲ ਜਿਹੜਾ ਅ, ਹਰਪਾਲ ਸਿੰਘ ਫੌਜੀ ਹੈਗਾ ਵਾ, ਤੇ ਉਹਦੇ ਗੋਲੀ ਮਾਰ ਕੇ ਤੇ ਉਹਦੀ ਹੱਤਿਆ ਕਰਤੀ।
ਜੀ। ਜੀ।
ਅਹ ਸਰ, ਹੋਰ ਵੀ ਕੋਈ ਕੁਝ ਲੋਕ ਸੀ ਇਹਦੇ ਨਾਲ?
ਨਹੀਂ, ਅਜੇ ਤੱਕ ਤਾਂ ਇਹੋ ਹੀ ਗੱਲਾਂ ਲੱਗਦਾ ਵੀ ਇਹੋ ਹੀ ਹੈ, ਦੱਸਣ ਨੂੰ ਵੀ ਇਹੋ ਹੀ ਹੈ ਵੀ ਇਕੱਲਾ ਸੀਗਾ ਤੇ ਹੋਰ ਨਹੀਂ ਸੀਗਾ ਕੋਈ।
ਤੇ ਕੋਈ ਗ੍ਰਿਫਤਾਰੀ ਹੁਣ ਤੱਕ ਹੋਈ ਹੈ ਜਾਂ ਸਰ?
ਨਹੀਂ, ਗ੍ਰਿਫਤਾਰੀ ਜਾਰੀ ਹੈ, ਛਾਪੇਮਾਰੀ ਕਰ ਰਹੇ ਹਾਂ, ਜਲਦੀ ਅਸੀਂ ਫੜ ਲਾਂਗੇ ਬੰਦੇ ਨੂੰ।
ਜੀ।
ਅਗਲੀ ਸਰ ਕਾਰਵਾਈ ਕੀ ਅਮਲ 'ਚ ਲਿਆਂਦੀ ਜਾ ਰਹੀ ਹੈ?
ਬਸ ਉਹਦੀ ਵਾਈਫ ਦੀ ਸਟੇਟਮੈਂਟ ਤੇ, ਅ, ਮ੍ਰਿਤਕ ਦੀ ਵਾਈਫ ਰਾਜਦੀਪ ਕੌਰ ਹੈ, ਉਹਦੀ ਸਟੇਟਮੈਂਟ ਤੇ ਅਸੀਂ ਐਫ ਆਈ ਆਰ ਰਜਿਸਟਰ ਕਰ ਲਈ ਜੀ।
ਜੀ।
ਠੀਕ ਹੈ ਜੀ।
ਤੇ ਡੈੱਡ ਬੋਡੀ ਜਿਹੜੀ ਹੈਗੀ ਉਹ ਸਿਵਲ ਹਸਪੀਟਲ ਜਮ੍ਹਾਂ ਕਰਾਤੀ, ਉਹਦਾ ਪੋਸਟਮਾਰਟਮ ਕਰਵਾ ਕੇ ਫਿਰ।